ਹੁਣ ਗਰਮੀਆਂ 'ਚ ਜਿੰਨਾ ਮਰਜ਼ੀ ਚਲਾਓ AC, ਨਾ ਦੇ ਬਰਾਬਰ ਆਵੇਗਾ ਬਿਜਲੀ ਦਾ ਬਿੱਲ। ਬਸ ਛੇਤੀ-ਛੇਤੀ ਕਰ ਲਓ ਆ ਪੰਜ ਕੰਮ। ਜੀ ਹਾਂ, ਸਰਦੀ ਦੀ ਤਰ੍ਹਾਂ ਇਸ ਵਾਰ ਗਰਮੀ ਵੀ ਵਧੇਰੇ ਪੈਣ ਦੀ ਉਮੀਦ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਇਸ ਵਾਰ AC ਖੂਬ ਚੱਲਣ ਦੀ ਸੰਭਾਵਨਾ ਹੈ। ਤਾਂ ਹੁਣ ਜੇਕਰ AC ਜ਼ਿਆਦਾ ਚੱਲੇਗਾ ਤਾਂ ਬਿਜਲੀ ਦਾ ਬਿੱਲ ਵੀ ਜ਼ਿਆਦਾ ਆਵੇਗਾ। ਅਜਿਹੇ 'ਚ ਲੋਕਾਂ ਦੀਆਂ ਜੇਬਾਂ ਦੇ ਉੱਤੇ ਵੀ ਅਸਰ ਪੈ ਸਕਦਾ ਹੈ। ਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ ਕਿ ਉਹ ਪੰਜ ਕੰਮ ਕਿਹੜੇ ਨੇ ਜੋ ਕਿ ਤੁਸੀਂ ਆਪਣੇ ਬਿਜਲੀ ਦੇ ਬਿੱਲ ਨੂੰ ਘੱਟ ਕਰ ਸਕਦੇ ਹੋ। ਤਾਂ ਦੱਸ ਦੇ ਕਿ ਸਹੀ ਤਾਪਮਾਨ, ਲੋਕਾਂ ਦੇ ਵਿੱਚ ਇੱਕ ਵੱਡੀ ਗਲਤਫਹਿਮੀ ਹੈ ਕਿ ਜੇਕਰ AC ਦਾ ਟੈਂਪਰੇਚਰ ਘੱਟ ਕੀਤਾ ਜਾਵੇ ਤਾਂ ਕਮਰਾ ਜਲਦੀ ਠੰਡਾ ਹੋ ਜਾਵੇਗਾ, ਪਰ ਇਸ ਤਰ੍ਹਾਂ ਨਹੀਂ ਹੈ। AC ਨੂੰ 24 ਡਿਗਰੀ ਸੈਲਸੀਅਸ ਦੇ ਉੱਤੇ ਸੈੱਟ ਕਰਨਾ ਸਹੀ ਹੈ। ਜੇਕਰ ਤੁਸੀਂ ਤਾਪਮਾਨ ਨੂੰ 1 ਡਿਗਰੀ ਘੱਟ ਕਰਦੇ ਹੋ ਤਾਂ ਤੁਹਾਡਾ ਬਿਜਲੀ ਦਾ ਬਿੱਲ 6% ਵੱਧ ਜਾਂਦਾ ਹੈ। ਤਾਂ ਇਸ ਲਈ ਬਿਜਲੀ ਦੇ ਬਿੱਲਾਂ ਨੂੰ ਬਚਾਉਣ ਦੇ ਲਈ AC ਨੂੰ 24 ਡਿਗਰੀ ਦੇ ਉੱਤੇ ਹੀ ਰੱਖੋ। ਜੇਕਰ ਬਹੁਤ ਜ਼ਿਆਦਾ ਗਰਮੀ ਹੈ ਤਾਂ ਤਾਪਮਾਨ ਨੂੰ 22 ਤੱਕ ਰੱਖ ਸਕਦੇ ਹੋ। ਤਾਂ ਸਫਾਈ ਅਤੇ ਸਰਵਿਸ ਹੈ। ਤਾਂ ਦੱਸ ਦੇ ਕਿ ਭਾਵੇਂ ਤੁਹਾਡੇ ਕੋਲ ਵਿੰਡੋ AC ਹੋਵੇ ਜਾਂ ਸਪਲਿਟ AC ਹੋਵੇ, ਸਰਵਿਸਿੰਗ ਅਤੇ ਸਫਾਈ ਬਹੁਤ ਜ਼ਰੂਰੀ ਹੈ। AC ਦੇ ਇੰਡੋਰ ਯੂਨਿਟ ਦੇ ਫਿਲਟਰ ਗੰਦੇ ਹੋ ਜਾਂਦੇ ਨੇ। ਇਹਨਾਂ ਫਿਲਟਰਾਂ ਨੂੰ ਸਮੇਂ-ਸਮੇਂ ਦੇ ਉੱਤੇ ਸਾਫ਼ ਕਰਨਾ ਚਾਹੀਦਾ ਹੈ। ਇਹ ਕੰਮ ਆਸਾਨ ਹੈ, ਕੋਈ ਔਖਾ ਨਹੀਂ ਹੈ। ਜੇਕਰ ਫਿਲਟਰ ਗੰਦੇ ਹੋ ਜਾਣ ਤਾਂ ਕਮਰੇ ਨੂੰ ਠੰਡਾ ਹੋਣ ਦੇ ਵਿੱਚ ਜ਼ਿਆਦਾ ਸਮਾਂ ਲੱਗਦਾ ਹੈ, ਜਿਸ ਨਾਲ ਬਿਜਲੀ ਦਾ ਬਿੱਲ ਵੀ ਵੱਧ ਜਾਂਦਾ ਹੈ। ਤਾਂ ਇਹਨਾਂ ਫਿਲਟਰਾਂ ਨੂੰ ਤੁਸੀਂ ਘਰ ਦੇ ਵਿੱਚ ਹੀ ਆਸਾਨੀ ਦੇ ਨਾਲ ਸਾਫ਼ ਕਰ ਸਕਦੇ ਹੋ। ਇੱਕ ਸੀਜ਼ਨ ਦੇ ਵਿੱਚ ਦੋ ਵਾਰ AC ਨੂੰ ਸਰਵਿਸ ਜ਼ਰੂਰ ਕਰਵਾਇਆ ਕਰੋ। ਤਾਂ ਖਿੜਕੀਆਂ ਅਤੇ ਦਰਵਾਜ਼ੇ ਬੰਦ ਰੱਖੋ। ਜੀ ਹਾਂ, ਤੀਜਾ ਇਹੀ ਹੈ ਕਿ ਇਹ ਯਕੀਨੀ ਬਣਾਓ ਕਿ ਜਦੋਂ ਵੀ ਤੁਸੀਂ AC ਚਲਾਉਂਦੇ ਹੋ ਤਾਂ ਆਪਣੇ ਕਮਰੇ ਦੀਆਂ ਖਿੜਕੀਆਂ ਅਤੇ ਦਰਵਾਜ਼ੇ ਬੰਦ ਰਹਿਣ। ਇਸ ਦੇ ਨਾਲ ਕਮਰਾ ਜਲਦੀ ਜਿਹੜਾ ਕਿ ਠੰਡਾ ਹੋ ਜਾਂਦਾ ਹੈ। ਤਾਂ ਜੇਕਰ ਦਰਵਾਜ਼ੇ ਅਤੇ ਖਿੜਕੀਆਂ ਖੁੱਲੀਆਂ ਰਹਿਣਗੀਆਂ ਤਾਂ ਕਮਰੇ ਨੂੰ ਠੰਡਾ ਹੋਣ ਦੇ ਵਿੱਚ ਜ਼ਿਆਦਾ ਸਮਾਂ ਲੱਗਦਾ ਹੈ ਅਤੇ ਬਿਜਲੀ ਦਾ ਬਿੱਲ ਵੀ ਵੱਧ ਆਉਂਦਾ ਹੈ। ਤਾਂ ਉੱਥੇ ਹੀ ਪੱਖਾ ਚਾਲੂ ਕਰੋ, ਕਿਉਂਕਿ ਕਮਰੇ 'ਚ AC ਚਲਾਉਂਦੇ ਸਮੇਂ ਪੱਖਾ ਚਾਲੂ ਕਰੋ, ਕਿਉਂਕਿ ਇਸ ਕਾਰਨ ਠੰਡੀ ਹਵਾ ਜਿਹੜੀ ਕਿ ਚਾਰੇ ਪਾਸੇ ਤੇਜ਼ੀ ਦੇ ਨਾਲ ਫੈਲ ਜਾਂਦੀ ਹੈ ਅਤੇ ਕਮਰਾ ਵੀ ਜਲਦੀ ਠੰਡਾ ਹੋ ਜਾਂਦਾ ਹੈ। ਤਾਂ ਉੱਥੇ ਹੀ ਪੰਜਵੀਂ ਟਿਪਸ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਹਰ AC ਦੇ ਵਿੱਚ ਟਾਈਮਰ ਦੀ ਫੀਚਰ ਹੁੰਦੀ ਹੈ। ਜੀ ਹਾਂ, ਰਾਤ ਨੂੰ ਸੌਣ ਤੋਂ ਪਹਿਲਾਂ 1 ਜਾਂ 2 ਘੰਟੇ ਦੇ ਲਈ ਟਾਈਮਰ ਲਗਾਓ। ਇਸ ਦੇ ਨਾਲ ਰਾਤ ਭਰ AC ਚਲਾਉਣ ਦਾ ਜਿਹੜਾ ਕਿ ਕੋਈ ਟੈਨਸ਼ਨ ਨਹੀਂ ਹੋਵੇਗਾ ਅਤੇ ਬਿਜਲੀ ਦੀ ਵੀ ਬਰਬਾਦੀ ਨਹੀਂ ਹੋਵੇਗੀ। ਕਮਰਾ ਤਾਂ ਤੁਹਾਡਾ ਠੰਡਾ ਹੁੰਦਾ ਹੀ ਹੈ, ਪਰ ਤੁਹਾਡਾ AC ਜਿਹੜਾ ਕਿ ਸਾਰੀ ਰਾਤ ਚੱਲਦਾ ਰਹਿੰਦਾ ਹੈ। ਤਾਂ ਟਾਈਮਰ ਦੀ ਵਰਤੋਂ ਤੁਸੀਂ ਜ਼ਰੂਰ ਕਰੋ। ਨਾਲ ਹੀ ਤੁਹਾਨੂੰ ਆਪਣੀ ਨੀਂਦ ਦੇ ਵਿਚਕਾਰ ਜਾਗਣ ਦੀ ਵੀ ਲੋੜ ਨਹੀਂ ਪਵੇਗੀ ਅਤੇ AC ਨੂੰ ਬੰਦ ਕਰਨ ਦੇ ਲਈ ਜਿਹੜੀ ਕਿ ਰਿਮੋਟ ਦੀ ਭਾਲ ਵੀ ਤੁਹਾਨੂੰ ਨਹੀਂ ਕਰਨੀ ਪਵੇਗੀ। ਤਾਂ ਇਹ ਪੰਜ ਟਿਪਸ ਤੁਸੀਂ ਅਪਣਾ ਕੇ ਆਪਣੀ ਬਿਜਲੀ ਦਾ ਜਿਹੜਾ ਕਿ ਬਿੱਲ ਹੈ ਉਸ ਦੀ ਬਚਤ ਕਰ ਸਕਦੇ ਹੋ ਤੇ ਗਰਮੀ ਦੇ ਵਿੱਚ ਵੀ ਤੁਹਾਡੇ ਘਰਾਂ ਦੇ ਵਿੱਚ ਜਿਹੜੀ ਕਿ AC ਲੱਗੀਆਂ ਹੋਈਆਂ ਨੇ ਤਾਂ ਉਹਨਾਂ ਦਾ ਤੁਸੀਂ ਆਨੰਦ ਵੀ ਲੈ ਸਕਦੇ ਹੋ।